Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਦੇਦਨਾ, ਜਿੱਥੇ ਕਿ ਆਪਾਂ ਕਹਿ ਦਈਏ ਜ਼ਿਮੀਂਦਾਰ ਜੋ ਆਪਣੇ ਕਿਸਾਨ ਭਰਾ ਉਹਨਾਂ ਦੀ ਫਸਲਾਂ ਦਾ ਕਾਫੀ ਨੁਕਸਾਨ ਕਹਿ ਦਈਏ। ਇੱਕ ਤਾਂ ਪਹਿਲਾਂ ਕਹਿ ਦਈਏ ਜੋ ਹਲਦੀ ਰੋਗ ਲੱਗਿਆ ਸੀਗਾ ਫਸਲਾਂ ਨੂੰ, ਤੇ ਦੂਜੀ ਮੈਂ ਕੈਮਰਾਮੈਨ ਨੂੰ ਕਹਾਂਗੀ ਇੱਕ ਵਾਰ ਜ਼ਰੂਰ ਦਿਖਾਣੇ ਜੋ ਪੇਡੇ ਨੇ ਬਿਲਕੁਲ ਹੀ ਜੋ ਬੌਨੇ, ਆਪਾਂ ਕਹਿ ਦਈਏ ਦੇਖ ਸਕਦੇ ਹੋ ਤੁਸੀਂ ਇਸ ਦੀ ਟਾਈਮ ਦੀਆਂ ਤਸਵੀਰਾਂ, ਬੌਨੇ ਰਹਿ ਚੁੱਕੇ ਨੇ ਪੇਡੇ, ਕੋਈ ਦਾਣਾ ਨਹੀਂ ਹੈਗਾ ਇਹਨਾਂ ਦੇ ਵਿੱਚ। ਕਾਫੀ ਜੋ ਆਪਾਂ ਕਹਿ ਦਈਏ ਇੱਥੇ ਕਿਸਾਨਾਂ ਦਾ ਨੁਕਸਾਨ ਹੋਇਆ। ਸੋ ਆਪਣੇ ਨਾਲ ਇਸ ਟਾਈਮ ਕਿਰਤੀ ਕਿਸਾਨ ਗੁਰਵਿੰਦਰ ਸਿੰਘ ਵੀ ਮੌਜੂਦ ਨੇ। ਸੋ ਹੋਰ ਵੀ ਜਿਨ੍ਹਾਂ ਦੀ ਇੱਥੇ ਠੇਕੇ ਤੇ ਜਿਨ੍ਹਾਂ ਨੇ ਇਹ ਜ਼ਮੀਨਾਂ ਲਈਆਂ ਹੋਈਆਂ ਨੇ, ਉਹ ਵੀ ਆਪਣੇ ਨਾਲ ਭਾਈਚਾਰਾ ਮੌਜੂਦ ਹੈ। ਆਪਾਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਕਿ ਇਸ ਨੂੰ ਕਿਹੜੀ ਬਿਮਾਰੀ ਜੋ ਜਾਂ ਕਿਹੜਾ ਵਾਇਰਸ ਜੋ ਫਸਲ ਨੂੰ ਲੱਗਿਆ ਹੋਇਆ ਹੈ।
ਜੀ, ਇਸ ਸਾਲ ਤਾਂ ਪੰਜਾਬ ਨੂੰ ਇੱਕ ਜਿਵੇਂ ਕਹਿ ਦਈਏ ਆਪਾਂ ਵੀ ਸ਼ਰਾਪ ਲੱਗ ਜਾਂਦਾ, ਉਸ ਤਰ੍ਹਾਂ ਦੇਖੋ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਹੜ੍ਹ ਆਏ ਆ। ਤੇ ਮਾਲਵੇ ਦੇ ਖੇਤਰ 'ਚ ਜੇ ਇੱਧਰੋਂ ਫਸਲ ਦਾ ਇਹ ਸੀ ਚਲੋ ਹੋ ਜਾਣੀ ਹੈ, ਤਾਂ ਤੁਸੀਂ ਦੇਖੋ ਬੌਣੇ ਰੋਗ ਨੇ ਇਕੱਲਾ ਪਟਿਆਲੇ ਜ਼ਿਲ੍ਹੇ 'ਚ 15 ਤੋਂ 20 ਹਜ਼ਾਰ ਏਕੜ ਜਿਹੜੀ ਹੈਗੀ ਆ ਰਕਬਾ, ਉਹ ਬੌਣੇ ਰੋਗ ਦੀ ਚਪੇਟ 'ਚ ਆਇਆ। ਜਿਹੜੇ ਖੇਤ 'ਚ ਆਪਾਂ ਖੜ੍ਹੇ ਹਾਂ, ਇਹ 6 ਏਕੜ ਤਾਂ ਇੱਥੇ ਹੀ ਆ, ਪੂਰੇ ਦੇਦਨਾ ਪਿੰਡ ਦੇ ਵਿੱਚ ਇਹ 50 ਏਕੜ ਤੋਂ ਪਲੱਸ ਆ ਤੇ ਪੂਰੇ ਬਲਾਕ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਇਹੀ ਹਾਲ ਹੈਗਾ। ਖਾਂਗਦ ਵੀ ਇਹੀ ਆ, ਨੂਰਪੁਰ, ਹੋਤੀਪੁਰ ਜਾਂ ਆਪਣਾ ਹਰਿਆਊ, ਨਿਆਲ, ਇਹ ਸਾਰੇ ਪਿੰਡਾਂ 'ਚ ਕਹਿ ਦਈਏ ਤਾਂ ਆਪਾਂ ਇਹ ਹਾਲ ਹੈਗੇ ਨੇ। ਇਹ 'ਚ ਅਸੀਂ ਕੱਲ੍ਹ ਕਿਰਤੀ ਕਿਸਾਨ ਯੂਨੀਅਨ ਵੱਲੋਂ ਡੈਪੂਟੇਸ਼ਨ ਤੇ ਐਸਡੀਐਮ ਸਾਹਿਬ ਨੂੰ ਮਿਲੇ ਸੀਗੇ। ਉਹਨਾਂ ਕੋਲ ਅਸੀਂ ਮੇਨ ਤਿੰਨ ਇਸ਼ੂ ਜਿਹੜੇ ਰੇਜ਼ ਕੀਤੇ ਸੀਗੇ। ਫਸਟ ਸਾਡਾ ਇਹ ਸੀਗਾ ਜਿਹੜਾ ਪਰਾਲੀ ਵਾਲਾ ਸੀਗਾ, ਵੀ ਜਿਸ ਤਰ੍ਹਾਂ ਸਰਕਾਰ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਪਰਾਲੀ ਨਾ ਸਾੜਨ ਕਰਕੇ, ਅਸੀਂ ਵੀ ਨਹੀਂ ਚਾਹੁੰਦੇ ਕਿ ਪਰਾਲੀ ਸਾੜੀ ਜਾਵੇ, ਪਰ ਇਹਦਾ ਕੋਈ ਅਲਟਰਨੇਟਿਵ ਤਾਂ ਹੋਵੇ। ਉਹ 'ਚ ਅਸੀਂ ਸਵਾਲ ਕੀਤਾ ਸੀ ਵੀ ਜਾਂ ਦੱਸੋ ਸਰਕਾਰ ਨੇ ਕਿੰਨੇ ਤੁਹਾਨੂੰ ਬੇਲਰ ਭੇਜੇ ਆ, ਕਿੰਨੀ ਹੋਰ ਮਸ਼ੀਨਰੀ ਜਿਹੜੀ ਹੈਗੀ ਆ ਉਹ ਸਾਡੇ ਇਲਾਕੇ ਦੇ ਵਿੱਚ ਆਈ ਆ, ਉਹ ਕਿਹੜੇ ਕਿਹੜੇ ਪਿੰਡਾਂ 'ਚ ਹੈਗੀ ਆ, ਜਾਂ ਕਿਹੜੇ ਸੁਸਾਇਟੀਆਂ ਵਿੱਚ, ਕਿਹੜੀ ਪੰਚਾਇਤਾਂ ਨੂੰ ਜਾਂ ਕਿਸ ਤਰ੍ਹਾਂ ਤੁਸੀਂ ਮੁਹੱਈਆ ਕਰਵਾ ਰਹੇ ਹੋ, ਕਿਸ ਤਰ੍ਹਾਂ ਉਹਨੂੰ ਮਤਲਬ ਕਿ ਕਿਸਾਨਾਂ ਤੱਕ ਪਹੁੰਚਦੀ ਕਰ ਰਹੇ ਹੋ। ਤਾਂ ਉਹਦੇ ਵਿੱਚ ਉਹਨਾਂ ਨੇ ਕੁਛ ਨੰਬਰ ਸ਼ੇਅਰ ਕਰੇ ਕਿ ਇਹ ਹੈਗੇ ਆ, ਪਰ ਸਰਕਾਰ ਵੱਲੋਂ ਸਾਫ਼ ਕਹਿ ਦਈਏ ਕੋਈ ਕੁਛ ਪ੍ਰਬੰਧ ਨਹੀਂ ਹੈਗਾ। ਇਹ ਪ੍ਰਾਈਵੇਟ ਜਿਹੜੇ ਮਸ਼ੀਨਰੀ ਵਾਲੇ ਹੈਗੇ ਆ ਜਾਂ ਆਮ ਕਿਸਾਨ ਆ ਜਿਨ੍ਹਾਂ ਨੇ ਮਸ਼ੀਨਰੀ ਲਿੱਤੀ ਆ, ਉਹ ਹੈਗੇ ਆ ਇੱਥੇ 15-20 ਦੱਸਿਆ ਵੀ ਆਪਣੇ ਬਲਾਕ ਦੇ ਵਿੱਚ ਹੈਗੇ ਆ, ਪਰ ਉਹ ਕਿੱਥੇ ਚੱਲ ਰਿਹਾ, ਹਾਲੇ ਇੱਕ ਨਾਲੇ ਗੱਲ ਹੋਈ ਹੈਗੀ ਆ, ਉਹ ਕਹਿ ਰਹੇ ਕੋਈ ਅਸੀਂ ਆਵਾਂਗੇ। ਪਰ ਇੱਕ ਬੇਲਰ ਨਾਲ ਜਿੱਥੇ ਮਤਲਬ ਕਿ ਹਜ਼ਾਰਾਂ ਏਕੜ ਰਕਬਾ ਇੱਕ ਪਿੰਡ ਦੇ ਵਿੱਚ ਆ, ਇੱਕ ਬੇਲਰ ਵੀ ਘੱਟ ਰਹਿੰਦਾ। ਜੇ ਪੂਰੇ ਬਲਾਕ ਦੇ ਵਿੱਚ ਜਿੱਥੇ ਲੱਖਾਂ ਏਕੜ ਜ਼ਮੀਨ ਹੈਗੀ ਆ, ਉਹ 'ਚ ਤੁਸੀਂ ਦੱਸੋ 10-12 ਬੇਲਰ ਕੀ ਸਫੀਸ਼ੀਐਂਟ ਹੈਗੇ ਨੇ? ਇੱਕ ਤਾਂ ਇਹ ਸਵਾਲ ਸਾਡਾ ਵੀ ਤੁਸੀਂ ਇਹਦਾ ਪ੍ਰਬੰਧ ਕਰਕੇ ਦਿਓ ਸਾਨੂੰ। ਸਾਨੂੰ ਅੱਗ ਲਾਉਣ ਦਾ ਕੋਈ ਸ਼ੌਂਕ ਨਹੀਂ, ਪਰ ਜੇ ਇਹ ਪ੍ਰਬੰਧ ਨਹੀਂ ਹੁੰਦਾ, ਪਰਾਲੀ ਕਿਸੇ ਨਿਪਟਾਰਾ ਨਹੀਂ ਹੁੰਦਾ ਹੈਗਾ, ਤਾਂ ਇੱਕ ਬਹੁਤ ਸ਼ੋਰਟ ਪੀਰੀਅਡ ਹੁੰਦਾ ਜਦੋਂ ਅਸੀਂ ਝੋਨਾ ਵੱਢ ਕੇ ਉਹਦੀ ਪਰਾਲੀ ਦੀ ਸਾਂਭ ਸੰਭਾਲ ਕਰਕੇ ਅੱਗੇ ਕਣਕ ਬੀਜਣੀ ਹੁੰਦੀ ਹੈ। ਜੇ ਉਹ ਬੱਤਰ ਲੰਘ ਜੇ, ਫਿਰ ਉਸ ਤੋਂ ਬਾਅਦ ਕਣਕ ਵੀ ਨਹੀਂ ਉੱਗਦੀ ਹੈਗੀ। ਇਸ ਕਰਕੇ ਸਾਡੇ ਲਈ ਮੁਸੀਬਤ ਇਹ ਖੜ੍ਹੀ ਹੁੰਦੀ ਹੈ ਕਿ ਸਾਨੂੰ ਉਹ ਛੋਟੇ ਟਾਈਮ ਦੇ ਵਿੱਚ ਹੀ ਜਿਹੜਾ ਹੈਗਾ ਉਹ ਪਰਾਲੀ ਦਾ ਨਿਪਟਾਰਾ ਕਰਨਾ ਹੁੰਦਾ। ਇਸੇ ਕਾਰਨ ਕਿਸਾਨ ਜਿਹੜਾ ਮਜਬੂਰੀ 'ਚ ਅੱਗ ਲਾਉਂਦਾ ਹੈਗਾ। ਜੇ ਇਸ ਤਰ੍ਹਾਂ ਦਾ ਕੋਈ ਸੰਕਟ ਹੋਊਗਾ ਤਾਂ ਫਿਰ ਉਹ ਜਿਹੜੇ ਮਜਬੂਰ ਹੋ ਕੇ ਕਿਸਾਨ ਅੱਗ ਲਾਉਣਗੇ, ਉਹਨਾਂ 'ਤੇ ਕਾਰਵਾਈ ਨਾ ਕਰੀ ਜਾਵੇ, ਅਸੀਂ ਇਹ ਕਿਹਾ ਸੀ। ਦੂਸਰਾ ਸਾਡਾ ਸੀਗਾ ਜਿਹੜਾ ਬੌਣਾ ਰੋਗ ਆ, ਇਹ ਬੌਣੇ ਰੋਗ ਨਾਲ ਜਿੰਨਾ ਨੁਕਸਾਨ ਹੋਇਆ, ਉਹ ਸਾਡੀ ਮੰਗ ਸੀ ਕਿ ਇੱਕ ਤੁਸੀਂ ਫੌਰੀ ਤੌਰ 'ਤੇ ਜਿਹੜੀ ਹੈਗੀ ਸਪੈਸ਼ਲ ਗਿਰਦਾਵਰੀਆਂ ਕਰਾ ਕੇ ਜਿਨ੍ਹਾਂ ਦਾ 100% ਨੁਕਸਾਨ ਆ, 80% ਨੁਕਸਾਨ ਆ, ਉਸ ਮੁਤਾਬਕ ਸਰਵੇ ਕਰਾ ਕੇ ਤੁਸੀਂ ਜਿਹੜਾ ਹੈਗਾ ਵੀ ਉਹਦਾ ਮੁਆਵਜ਼ਾ ਦਿੱਤਾ ਜਾਵੇ। ਤੁਸੀਂ ਦੇਖੋ ਵੀ ਇਹਦੇ ਵਿੱਚ ਇਹ ਕੁਛ ਛਿੱਟੇ ਨਿਕਲੇ ਆ, ਪਰ ਇਹਦੇ ਵਿੱਚ ਦਾਣਾ ਨਹੀਂ ਹੈਗਾ। ਇਹ ਖਾਲੀ ਜਿਹੜਾ ਫੜਾ ਫੜਾ ਬੋਲਦੇ ਆਪਾਂ ਇਹਨੂੰ। ਤੇ ਇਹ 'ਚ 100% ਨੁਕਸਾਨ ਆ ਤੇ ਜ਼ੀਰੋ ਝਾੜ ਹੋਣਾ। ਜੇ ਜ਼ੀਰੋ ਝਾੜ ਆ ਤਾਂ ਫਿਰ ਕਿਸਾਨ ਦੀ ਜਿਹੜੀ ਫਸਲ ਆ ਜਾਂ ਉਹਦੀ ਆਰਥਿਕ ਸੰਕਟ ਖੜਾ ਹੋ ਗਿਆ, ਜਿਸ ਕਾਰਨ ਉਹਨੂੰ ਕੱਢਣ ਵਾਸਤੇ ਇੱਕੋ ਹੱਲ ਹੈਗਾ ਜਿਹਦਾ ਕੋਈ ਮੁਆਵਜ਼ਾ ਮਿਲੇ। ਇਹ ਅਸੀਂ ਆਪਣੇ ਵੱਲੋਂ ਕਹਿ ਕੇ ਆਏ ਸੀ। ਤੀਜਾ ਸਾਡਾ ਇਸ਼ੂ ਸੀਗਾ ਜਿਹੜਾ ਡੀਏਪੀ ਖਾਦ ਦਾ। ਡੀਏਪੀ ਖਾਦ ਪਿਛਲੇ ਸਾਲ ਤੋਂ ਬਾਅਦ ਹਲੇ ਇੱਕ ਵੀ ਗੱਟਾ ਜਿੰਨੀਆਂ ਸੁਸਾਇਟੀਆਂ ਵਿੱਚ ਅਸੀਂ ਪਤਾ ਕਰਿਆ, ਉੱਥੇ ਨਹੀਂ ਪਹੁੰਚਿਆ। ਜੇ 2022-23 ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਸਤੰਬਰ ਦੇ ਵਿੱਚ ਜਿੰਨਾ ਸਟਾਕ ਜਿਹੜੇ ਪਿੰਡ ਨੂੰ ਜਿੰਨਾ ਚਾਹੀਦਾ ਸੀ, ਸੁਸਾਇਟੀਆਂ ਵਿੱਚ ਪਹੁੰਚ ਜਾਂਦਾ ਸੀਗਾ। ਇਹਦੇ ਨਾਲ ਨਾਲ ਜਦੋਂ ਇਹ ਫਿਰ ਸ਼ੋਰਟੇਜ ਜਾਂ ਸ਼ੋਰਟੇਜ ਦੇ ਵਿੱਚ ਜਿਹੜੇ ਪ੍ਰਾਈਵੇਟ ਵਿਕਰੇਤਾ ਨੇ ਉਹ ਇਹਦੀ ਬਲੈਕ ਕਰਦੇ ਆ। ਬਲੈਕ ਕਰਕੇ ਨਾਲ ਇਹਦੇ ਜਿਹੜਾ ਹੈਗਾ ਕੋਈ ਨੈਨੋ ਪੈਕਿੰਗ ਜਾਂ ਹੋਰ ਤਰ੍ਹਾਂ ਉਸ ਤਰ੍ਹਾਂ ਦੀ ਵਸਤ ਲਾਉਂਦੇ ਨੇ ਤੇ ਨਾਲ ਜਿਹੜੀ ਵੱਧ ਰੇਟ 'ਤੇ ਵੇਚਦੇ ਆ। ਵੀ ਇਹ ਸਾਰੇ ਨੂੰ ਜਿਹੜਾ ਹੈਗਾ ਕੁੱਲ ਮਿਲਾ ਕੇ ਕਿਸਾਨਾਂ ਦੀ ਵੱਡੇ ਪੱਧਰ 'ਤੇ ਲੁੱਟ ਹੋ ਰਹੀ ਆ, ਚਾਹੇ ਉਹ ਬੌਣੇ ਰੋਗ ਨਾਲ ਆਰਥਿਕ ਸੰਕਟ ਹੋਵੇ, ਜੇ ਅੱਗੇ ਕਣਕ ਦੀ ਬਿਜਾਈ ਕਰਨੀ ਆ, ਡੀਏਪੀ ਨਹੀਂ ਤਾਂ ਉਹਨੂੰ ਮਹਿੰਗੇ ਰੇਟ 'ਤੇ ਲੈਣਾ ਪੈਂਦਾ, ਜੇ ਪਰਾਲੀ ਵਾਲਾ ਹੈਗਾ ਤਾਂ ਉਹ 'ਚ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਇਹਨਾਂ ਇਸ਼ੂਜ਼ ਦੇ ਉੱਪਰ ਅਸੀਂ ਕੱਲ੍ਹ ਮਿਲੇ ਸੀ। ਇਹ 'ਚ ਅੱਜ ਉਹਨਾਂ ਨੇ ਫਿਰ ਗੱਲ ਕਰਵਾ ਕੇ ਗੁਰਵਿੰਦਰ ਸਿੰਘ ਨੇ ਸਮਾਣੇ ਖੇਤੀਬਾੜੀ ਦਫ਼ਤਰ ਦੇ ਵਿੱਚੋਂ ਆਏ ਨੇ, ਉਹ ਸਰਵੇ ਕਰਨ ਆਏ ਹੈਗੇ, ਅੱਜ ਹੁਣੀ ਪਹੁੰਚੇ ਤੁਹਾਡੇ ਸਾਹਮਣੇ ਹੀ। ਤੇ ਅਸੀਂ ਉਹਨਾਂ ਨੂੰ ਵੀ ਇਹੀ ਕਹਿ ਰਹੇ ਹਾਂ ਕਿ ਭਈ ਜਿੰਨਾ ਇਹਦਾ ਨੁਕਸਾਨ ਹੈਗਾ ਉਹਦੀ ਭਰਪਾਈ ਕਰੀ ਜਾਵੇ।
ਕੀ ਲੱਗਦਾ ਕੋਈ ਗਵਰਨਮੈਂਟ ਤੱਕ?
ਡੀਜ਼ਲ ਦਾ ਇਹਨੇ ਸਪਰੇਅ ਕਰਤੇ ਜੀ ਉੱਪਰ ਇਹਨਾਂ ਦੇ। ਜਿੰਨਾ ਇਹ ਦੇਖੋ ਬੀ ਨਾ ਤਾਂ ਕਿਤੇ ਪ੍ਰਾਈਵੇਟ ਕਿਸੇ ਦੁਕਾਨ ਤੋਂ ਖਰੀਦਿਆ, ਇਹ ਯੂਨੀਵਰਸਿਟੀ ਤੋਂ ਬੀ ਆਇਆ, 128 ਇਹਦੀ 128 ਆ, 128 ਵੈਰਾਈਟੀ ਹੈ ਇਹ। ਤੇ ਇਹਦੇ ਉੱਪਰ ਘੱਟੋ ਘੱਟ ਸਰਕਾਰ ਇਹਦੇ ਗੌਰ ਤਾਂ ਕਰੇ ਕਿ ਬੀਜ ਦੇ ਵਿੱਚ ਕਮੀ ਆ ਜਾਂ ਮਤਲਬ ਕਿ ਇਹ ਜਿਹੜਾ ਵਾਇਰਸ ਆ ਉਹ ਵਾਇਰਸ ਆਇਆ ਕਿਵੇਂ, ਉਹਦਾ ਕੋਈ ਰੋਕਥਾਮ ਕੀ ਆ, ਉਹਦਾ ਕੋਈ ਹੱਲ ਤਾਂ ਹੋਵੇ ਨਾ। ਅਸੀਂ ਇਹ ਮਤਲਬ ਕਿ ਮੰਗਾਂ 'ਤੇ ਅਸੀਂ ਕਹਿ ਰਹੇ ਹਾਂ ਕਿ ਸਾਡਾ 4 ਤਰੀਕ ਨੂੰ ਸਾਡੀਆਂ ਸਾਂਝੀ ਮੀਟਿੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਤੇ 8 ਤਰੀਕ ਨੂੰ ਪੂਰੇ ਪੰਜਾਬ ਦੇ ਡੀਸੀਆਂ ਦੇ ਦਫ਼ਤਰਾਂ ਦੇ ਘਿਰਾਓ ਕਰੇ ਜਾਣਗੇ। ਉਹਨਾਂ 'ਚ ਜਿਹੜੇ ਇਸ਼ੂ ਨੇ ਇਹ ਵੀ ਰੇਜ਼ ਕਰਾਂਗੇ ਤੇ ਨਾਲ ਨਾਲ ਜਿਹੜਾ ਮੁਆਵਜ਼ਿਆਂ ਦਾ, ਡੀਏਪੀ ਦਾ, ਇਹ ਸਾਰੀਆਂ ਕਿੱਲਤਾਂ ਨੂੰ ਲੈ ਕੇ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਇਹ ਕਿਸਾਨਾਂ ਦੀ ਮਜਬੂਰੀ ਆ ਕਿ ਨਾ ਸਾਡੇ ਧਰਨੇ ਲਾਉਣ ਨੂੰ ਜੀ ਕਰਦਾ, ਨਾ ਸਾਡੇ ਖੇਤ।
ਇਹ ਸਰ ਅਸੀਂ ਲਾਈ ਸੀ ਜਦੋਂ ਮਤਲਬ ਕਿ ਆਪਣਾ ਜੀ ਝੋਨੇ ਟਾਈਮ ਲਾ ਕੇ ਤੋਂ ਬਿਲਕੁਲ ਰੇਹ ਰੂ ਪੂਰੇ ਹੋ ਗਏ ਸੀ, ਪਦਾਨ ਵੀ ਪਾ ਚੁੱਕੇ ਸੀ। 8ਵੇਂ ਮਹੀਨੇ ਦੀ 14-15 ਤਰੀਕ ਤੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਪਤਾ ਲੱਗਿਆ ਵੀ ਕੋਈ ਬਿਮਾਰੀ ਆਈ ਹੈ। ਅਸੀਂ ਡਾਕਟਰ ਬੁਲਾ ਕੇ ਚਲੋ ਉਹਨਾਂ ਨੂੰ ਦਵਾਈਆਂ ਦਿੱਤੀਆਂ, ਸਪਰੇਅ ਵੀ ਕੀਤੇ ਤੇ ਹੋਰ ਜੋ ਦੇਸੀ ਨੁਕਤੇ ਸੀ ਉਹ ਵੀ ਕੀਤੇ, ਨਾਲ ਆਪਣੇ ਗੁਆਂਢੀਆਂ ਉਹਨਾਂ ਦੀ ਵੀ ਹੈਗੀ ਸੀ, ਸਾਰੇ ਰਲ ਮਿਲ ਕੇ ਕਰੀ ਗਏ। ਉਹ ਤੋਂ ਬਾਅਦ ਜਿਵੇਂ ਜਿਵੇਂ ਮਤਲਬ ਕਿ 5-10 ਦਿਨਾਂ ਦੇ ਵਿੱਚ ਥੱਲੇ ਬਹਿ ਗਈ ਬਿਲਕੁਲ ਇਹ। ਉਹ ਤੋਂ ਬਾਅਦ 10-15 ਹਜ਼ਾਰ ਰੁਪਏ ਬਾਅਦ 'ਚ ਵੀ ਖਰਚਾ ਕਰਤਾ, ਪਰ ਅੱਜ ਤੁਹਾਡੇ ਹਾਲਾਤ ਤੁਹਾਡੇ ਸਾਹਮਣੇ ਨੇ ਵੀ ਜੋ।
ਇਹ ਕਿੰਨੇ ਏਕੜ ਜ਼ਮੀਨ ਹੈਗੀ?
ਇਹ ਆਪਣੀ ਇੱਥੇ 6 ਏਕੜ ਹੈ ਜੀ, ਜਿਹੜੀ ਬਿਲਕੁਲ ਖਰਾਬ ਹੈ।
ਤੇ ਤੁਸੀਂ ਤੁਹਾਡੀ ਆਪਣੀ ਕਿ ਠੇਕੇ ਦੇ ਲਈ?
ਇਹ ਠੇਕੇ ਤੇ ਲਿੱਤੀ ਹੋਈ ਹੈ ਜੀ।
ਕਿੰਨਾ ਠੇਕਾ ਹੈ?
80,000 ਰੁਪਏ ਜੀ।
ਅੱਛਾ, ਯਾਨੀ ਕਿ ਹੁਣ ਖਰਚਾ ਉੱਪਰ ਕਿੰਨਾ ਆ ਗਿਆ ਇਹਦਾ?
25 ਤੋਂ 30 ਹਜ਼ਾਰ ਉੱਪਰ ਉੱਪਰ ਖਰਚਾ ਜੋ ਇਹਨਾਂ ਤੇ ਸਪਰੇਅ ਕਰਤੀ ਜੀ, ਵਿੱਚ ਲਵਾਈਆਂ ਸਵਾਈਆਂ, ਡੀਜ਼ਲ, ਜੋ ਵੀ ਖਾਦ ਵਗੈਰਾ ਜੀ। ਸਪਰੇਅ ਅਸੀਂ ਬਹੁਤ ਕਰ ਚੁੱਕੇ ਜੀ, ਘੱਟੋ ਘੱਟ 25 30 ਸਪਰੇਅ ਹੋ ਗਏ ਤੇ ਉੱਪਰ।
ਕੋਈ ਖੇਤੀਬਾੜੀ ਮਹਿਕਮੇ ਦੀ ਗੱਲ ਕੀਤੀ ਜਾਵੇ, ਕੋਈ ਅਧਿਕਾਰੀ ਇੱਥੇ ਆ ਕੇ ਤੁਹਾਡੇ ਕੋਲ ਪਹੁੰਚ ਕੀਤੀ, ਕਿਸੇ ਨੇ ਕੋਈ ਇਹਦੇ ਬਾਰੇ ਕੋਈ ਜਾਇਜ਼ਾ ਲਿਆ?
ਨਹੀਂ, ਕਿਸੇ ਨੇ ਨਹੀਂ ਸਰ। ਬਸ ਇੱਕ ਦੋ ਵਾਰੀ ਗੱਲ ਵੀ ਕੀਤੀ, ਪ੍ਰਧਾਨ ਜੀ ਨੂੰ ਵੀ ਦੱਸਿਆ ਸੀ ਅੱਜ ਤੋਂ 15-20 ਦਿਨ ਪਹਿਲਾਂ, ਤੇ ਇਹਨਾਂ ਨਾਲ ਵੀ ਗੱਲ ਹੋਈ ਸੀ। ਬਾਕੀ ਸਾਨੂੰ ਕਿਸੇ ਨੇ ਕੋਈ ਮਤਲਬ ਕਿ ਸਰਕਾਰ ਤੌਰ 'ਤੇ ਤਾਂ ਕੁਛ ਉਹ ਨਹੀਂ, ਸਰਕਾਰੀ ਜਾਂ ਕੋਈ ਅਫਸਰ ਖੇਤੀਬਾੜੀ, ਪ੍ਰਾਈਵੇਟ ਕੰਪਨੀ ਵਾਲੇ ਸੀ, ਉਹੀ ਆ ਕੇ ਬਸ ਉਹ ਹੁਣ ਤਾਂ ਕਹਿੰਦੇ ਲਾਸਟ 'ਚ ਇੱਕੇ ਗੱਲ ਦੱਸੀ ਗਈ, ਬਾਅਦ ਉਹਨੂੰ ਕੋਈ ਉਹ ਨਹੀਂ।
ਯਾਨੀ ਕਿ ਤੁਸੀਂ ਇਹਨੂੰ ਵਾਹੋਗੇ?
ਹਾਂਜੀ, ਸਾਡੇ ਕੋਲ ਹੱਲ ਨਹੀਂ ਕੋਈ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਜਿਵੇਂ ਅਸੀਂ ਚੱਲ ਠੇਕੇ 'ਤੇ ਲੈ ਕੇ ਹੁਣ ਮਤਲਬ ਕਿ ਆਪਦੇ ਰੁਜ਼ਗਾਰ ਚਲਾ ਰਹੇ ਸੀ ਜੀ। ਹੋਰ ਤਾਂ ਸਾਡੇ ਕੋਲ ਹੁਣ ਜ਼ਿਮੀਂਦਾਰਾਂ ਵੀ ਛੋਟੇ ਛੋਟੇ ਜ਼ਿਮੀਂਦਾਰ ਨੇ, ਕੋਈ ਕਿੱਲਾ 2 ਕਿੱਲੇ ਵਾਲੇ, ਇਹੀ ਹੱਲ ਨੇ ਸਾਡੇ ਕੋਲ, ਇਹੀ ਰੁਜ਼ਗਾਰ ਹੈ। ਵੀ ਜੇ ਜ਼ਿਆਦਾ ਨਹੀਂ ਸਾਨੂੰ ਜਿੰਨੇ ਹੁਣ ਸਾਨੂੰ ਮਤਲਬ ਕਿ ਠੇਕੇ ਦੇ ਹਿਸਾਬ ਨਾਲ ਜਾਂ ਉੱਪਰ ਖਰਚੇ ਦੇ ਹਿਸਾਬ ਨਾਲ ਉਹ ਤਾਂ ਸਾਡਾ ਪੂਰਾ ਨਹੀਂ ਕਰ ਸਕਦੇ, ਵੀ ਸਾਨੂੰ 80% 90% ਕੋਈ ਤਾਂ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਜੀ, ਅੱਗੇ ਵੀ ਅਸੀਂ ਆਪਦਾ ਰੁਜ਼ਗਾਰ ਚਲਾ ਸਕੀਏ।
ਸੋ ਇਸ ਟਾਈਮ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਜੋ ਖੇਤੀਬਾੜੀ ਅਫਸਰਾਂ ਵੱਲੋਂ ਜੋ ਇਸ ਜ਼ਮੀਨ ਦਾ ਜਾਇਜ਼ਾ ਲਿੱਤਾ ਗਿਆ ਕਿ ਇਹ ਫਸਲਾਂ ਨੂੰ ਕਿਹੜੀ ਬਿਮਾਰੀ ਜਾਂ ਕੀ ਨੁਕਸਾਨ ਜੋ ਹੋ ਚੁੱਕਿਆ ਜਾਂ।
ਠੀਕ ਹੈ ਜੀ, ਸ਼ੁਕਰੀਆ।
ਸਰਵਾ ਹੋ ਕੇ ਨਾ ਉੱਚ ਅਧਿਕਾਰੀਆਂ ਨੂੰ ਰਿਪੋਰਟ ਕੰਪਾਈਲ ਕਰਕੇ ਭੇਜੀ ਜਾ ਰਹੀ ਏਕੜਾਂ ਦੇ ਹਿਸਾਬ ਨਾਲ। ਅੱਜ ਅਸੀਂ ਜ਼ਿਮੀਂਦਾਰ ਦੇ ਹਿਸਾਬ ਨਾਲ ਭੇਜ ਰਹੇ ਹਾਂ ਜੀ।
ਕੀ ਬਿਮਾਰੀ ਕੀ ਹੈ ਇਹ ਜਿਹੜੀ ਇਹਦੀ ਕੀ ਰੋਕਥਾਮ ਵੀ ਕੋਈ ਨਹੀਂ ਹੋਏਗੀ, ਤਾਂ ਕੀ ਸੋਲੂਸ਼ਨ ਕੀ ਸੀ ਕੋਈ?
ਇਹਦੇ ਉੱਤੇ ਯੂਨੀਵਰਸਿਟੀ ਰਿਸਰਚ ਚੱਲ ਰਹੀ ਹੈ ਜੀ।
ਪਹਿਲੀ ਵਾਰੀ ਇਹ ਵਾਇਰਸ ਜਿਹੜਾ ਆਇਆ?
ਇਹ 2022 ਦੇ ਵਿੱਚ ਵੀ ਪਹਿਲਾਂ ਆਇਆ ਸੀ।
ਯਾਨੀ ਕਿ ਘੱਟ ਸੀ ਵਾਇਰਸ ਇਹ?
ਹੁਣ ਇਹ ਇਸ ਟਾਈਮ ਜ਼ਿਆਦਾ ਜੀ।
ਤੇ ਹੁਣ ਇੱਥੇ ਕਿੰਨੀ ਤੁਸੀਂ ਜਿਹੜਾ ਹੁਣ ਸਰਵੇ ਕੀਤਾ, ਕਿੰਨੀ ਕੁ ਏਕੜ ਦਾ ਸਰਵੇ?
50 ਕੁ ਏਕੜ ਦੇ ਤਕਰੀਬਨ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਜਾਣੀ ਕਿ ਵੀ ਕੁਛ ਜਿਹੜਾ ਮੁਆਵਜ਼ਾ ਬਣਦਾ ਮਿਲਣਾ ਚਾਹੀਦਾ ਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਇਹ ਆਪਣੇ ਉੱਚ ਅਧਿਕਾਰੀਆਂ ਨੂੰ ਰਿਪੋਰਟ ਭੇਜੀ ਹੈ ਜੀ, ਉੱਚ ਅਧਿਕਾਰੀਆਂ ਨੇ ਹੀ ਦੇਖਣਾ ਇਸ ਬਾਰੇ।
ਪਲੱਸ ਆਪਣੇ ਪਿੰਡ ਇੱਥੇ? ਹਾਂ ਹੈ ਨਹੀਂ ਕੁਝ ਨਹੀਂ ਹੈਗਾ ਇਹਦਾ। ਹਾਂ, ਇਹ ਤਾਂ ਠੇਕੇ ਲਿੱਤੀ।
ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ ਫਸਲਾਂ ਦੀਆਂ।
ਠੇਕੇ ਵਾਲੀ ਜ਼ਮੀਨ ਵੱਧ ਆ ਜਿਨ੍ਹਾਂ ਦੀ ਮਤਲਬ ਕਿ
85,000 ਦਾ ਠੇਕਾ।